ਉਹਦੇ ਛੇ ਪੁੱਤ ਹੋਏ।
ਛੇ।
ਹਾਂ, ਇੱਕ ਕੁੜੀ ਤੇ ਪਿੰਡ ਵੱਜਿਆ ਪਿਆ ਉਹਨਾਂ ਦਾ।
ਇੱਥੇ ਤੁਸੀਂ ਦੱਸ ਰਹੇ ਸੀਗੇ ਵੀ ਫਿਲਮ ਦੀ ਸ਼ੂਟਿੰਗ ਵੀ ਹੋਈ ਹੈ।
ਹਾਂ, ਹੀਰ ਰਾਂਝਾ ਫਿਲਮ
ਹੀਰ ਰਾਂਝਾ ਦੀ ਇੱਥੇ ਇਸੇ ਝੌਂਪੜੀ 'ਚ ਹੋਈ ਹੈ।
ਹਾਂ, ਇਸੇ ਝੋਪੜੀ 'ਚ।
ਠੀਕ ਹੈ। ਵੇਖਣ ਨੂੰ ਤੁਹਾਨੂੰ ਲੱਗਦਾ ਹੋਊਗਾ ਵੀ ਖਣੀ ਬਰਾੜ ਕਿਤੇ ਰਾਜਸਥਾਨ ਦੇ ਵਿੱਚ ਖੜਾ, ਪਰ ਇਹ ਰਾਜਸਥਾਨ ਨਹੀਂ, ਆਪਾਂ ਪੰਜਾਬ ਦੇ ਵਿੱਚ ਹੀ ਖੜੇ ਆ ਤੇ ਪੰਜਾਬ ਦੇ ਵਿੱਚ ਹੀ ਜਿਹੜੀ ਆਹ ਲੋਕੇਸ਼ਨ ਆ, ਪੁਰਾਣੇ ਪੰਜਾਬ ਵਾਲੀ ਲੋਕੇਸ਼ਨ ਤੁਹਾਨੂੰ ਅੱਜ ਦਿਖਾਵਾਂਗੇ। ਤੇ ਆਜੋ ਆਪਾਂ ਅੱਗੇ ਚੱਲ ਕੇ ਸਾਰੀ ਲੋਕੇਸ਼ਨ ਦਿਖਾਉਂਦੇ ਆ ਤੇ ਜੀ ਲੱਗ ਜੂ। ਤੇ ਪੰਜਾਬ ਦੇ ਵਿੱਚ ਦੱਸਿਓ ਕਮੈਂਟ ਕਰਕੇ ਤੁਸੀਂ ਵੀ ਕਿਹੜੀ ਜਗ੍ਹਾ ਤੇ ਕਿੱਥੇ ਆ, ਜਿਹਨੇ ਜਿਹਨੇ ਇਹ ਚੀਜ਼ ਵੇਖੀ ਆ, ਤੇ ਫਿਰ ਆਪਾਂ ਤੁਹਾਨੂੰ ਦੱਸਾਂਗੇ ਐਂਡ ਤੇ ਵੀਡੀਓ ਦੇ। ਆਜੋ। ਲਓ ਵੀ ਐਂਟਰ ਆਪਾਂ ਵਿੱਚ ਹੋ ਗਏ ਆ ਤੇ ਆਹ ਤੁਸੀਂ ਲੋਕੇਸ਼ਨ ਦੇਖ ਲਓ। ਸਾਹ ਇੰਨਾ ਕੁ ਸੌਖਾ ਆਉਣ ਲੱਗ ਗਿਆ ਵੀ ਆਕਸੀਜਨ ਖੁੱਲੀ ਆਉਂਦੀ ਹੈ ਇੱਥੇ। ਤੇ ਬਾਪੂ ਵਰਗੇ ਬੈਠੇ ਤੇ ਬਾਪੂ ਵਰਗੇ ਨਾਲ ਕਰਦੇ ਆ ਗੱਲਬਾਤ ਤੇ ਸਾਰਾ ਆਪਾਂ ਪੁੱਛਦੇ ਆ। ਸਾਰਾ ਤੋਂ ਪਹਿਲਾਂ ਤਾਂ ਬਾਪੂ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਹੋਰ ਠੀਕ ਆ ਸਿਹਤਾਂ?
ਵਧੀਆ ਵਧੀਆ।
ਆਹ ਕਿਵੇਂ ਗੰਦਲਾ ਜਿਹਾ ਪਾਣੀ ਰੱਖੀ?
ਇਹ ਤਾਂ ਨਲਕੇ ਦੀ ਉਹ
ਨਲਕੇ ਦਾ ਨਲਕਾ ਵੀ ਇਹੀ ਚੱਲਦਾ।
ਤੇ ਨਲਕਾ ਵੀ ਇਹੀ ਚੱਲਦਾ।
ਹਾਂ, ਨਲਕਾ ਹੈ ਨਹੀਂ ਕਿਤੇ।
ਪਹਿਲਾਂ ਤਾਂ ਬਾਪੂ ਦੱਸੋ ਪਿੰਡ ਆ ਦਾ, ਤੁਹਾਡਾ ਪਿੰਡ ਕਿਹੜਾ ਇੱਥੋਂ ਨੇੜੇ ਹੀ ਆ?
ਗੋਬਿੰਦਪੁਰਾ।
ਗੋਬਿੰਦਪੁਰਾ।
ਹਾਂ।
ਤੁਹਾਡਾ ਬਾਪੂ?
ਗੋਬਿੰਦਪੁਰਾ ਜੀ।
ਸਾਰੇ ਗੋਬਿੰਦਪੁਰੇ ਦੇ ਹੀ ਆ?
ਸਾਰੇ ਗੋਬਿੰਦਪੁਰੇ।
ਠੀਕ ਆ, ਗੋਬਿੰਦਪੁਰੇ ਦੇ। ਤੇ ਇੱਥੇ ਤਾਂ ਹੁਣ ਉਹ ਪਿੱਛੇ ਤਾਂ ਅਸੀਂ ਜਦੋਂ ਵੜੇ ਸੀ ਤੇ ਰੇਤਾ ਦੇ ਟਿੱਬੇ ਦੇਖ ਕੇ ਅਸੀਂ ਆਖਿਆ ਵੀ ਇੱਥੇ ਤਾਂ ਮੈਨੂੰ ਲੱਗਦਾ ਪਾਣੀ ਦੀ ਘੁੱਟ ਨਹੀਂ ਮਿਲੀ।
ਹੂੰ।
ਮੈਂ ਬਰਾੜ ਨੂੰ ਆਖਿਆ ਤੇਰਾਂ ਮਰ ਜਾਂਗੇ, ਤੇ ਇੱਥੇ ਆ ਕੇ ਤਾਂ ਮੈਨੂੰ ਲੱਗਦਾ ਪਾਣੀ ਪਾਣੀ ਹੋਇਆ ਪਿਆ।
ਇੱਥੇ ਤਾਂ ਪਾਣੀ ਵਾਧੂ, ਬੇਆਮ ਪਾਣੀ ਆ। ਨਲਕੇ ਦਾ ਪਾਣੀ ਐਡਾ ਠੰਡਾ ਹੈ, ਹੱਥ ਕਰਿਆ ਨਾ ਥੱਲੇ ਹੱਥ ਸੁੰਨ ਹੋ ਜਾਂਦਾ।
ਹੂੰ ਸੁੰਨ ਹੋ ਜਾਂਦਾ, ਇੰਨਾ ਠੰਡਾ ਪਾਣੀ ਆ।
ਫਰਿੱਜ ਚੋਂ ਬੋਤਲ ਕੱਢਦੇ, ਕਿਹਦੀ ਕੱਢਦੇ ਤੇ ਅਗਲਾ ਫਰਿੱਜ ਵਾਲੀ ਨੂੰ ਇਹਦੇ ਵਾਲੀ ਨੂੰ ਆਖ ਦੂਗਾ ਫਰਿੱਜ ਦੀ ਹੈ।
ਪੂਰਾ ਜਿਵੇਂ
ਹਾਂ ਜਿਵੇਂ ਬਹੁਤ।
ਆ ਝੌਂਪੜੀ ਬਾਪੂ ਫਿਰ ਇਹ ਬਣਾਈ ਬੈਠੇ ਕਿ ਹੁਣ ਤੁਸੀਂ ਬਹਿ ਜਾਂਦੇ?
ਇਹ ਮਾਲ ਵਾਲਿਆਂ ਨੇ ਬਣਾਈ ਅਸੀਂ ਮੀਂਹ ਕਣੀ ਤੋਂ।
ਅੱਛਾ, ਮਾਲ ਵਾਲਿਆਂ ਨੇ ਮੀਂਹ ਕਣੀ ਚ
ਵੀ ਮੀਂਹ ਕਣੀ ਤੋਂ ਸਾਡਾ ਲੱਕੜ ਬਾਲਣ ਇਹ 'ਚ ਹੁੰਦਾ, ਚਾਹ ਕਰਨੀ ਹੈ ਮੀਂਹ ਅਸੀਂ ਇਹਦੇ ਅੰਦਰ ਕਰ ਲੈਂਦੇ।
ਅੱਛਾ, ਇੱਥੇ ਹੁਣ ਤੁਸੀਂ ਅ, ਜ- ਅ, ਮੱਝਾਂ ਫਿਰਦੀਆਂ ਜਿਵੇਂ, ਇਹ ਸਾਰੇ ਤੁਸੀਂ ਰਲ ਕੇ ਸਾਰਿਆਂ ਦੀਆਂ ਮੱਝਾਂ ਲੈ ਕੇ ਆਉਣ ਕਿ ਕੁਛ ਊਂ ਵੀ ਆਏ ਨੇ ਜਿਵੇਂ ਵੇਲ?
ਹਾਂ, ਹਾਂ ਨਾ, ਸਾਰਿਆਂ ਦੀਆਂ ਹੀ ਫਿਰਦੀਆਂ ਇੱਥੇ।
ਮੱਝਾਂ ਵਾਲੇ ਮੱਝਾਂ ਵਾਲੇ ਮੱਝਾਂ ਵਾਲੇ
ਮੱਝਾਂ ਹੀ ਆ ਸਾਰਿਆਂ ਤੁਹਾਡੇ। ਠੀਕ ਆ, ਮੱਝਾਂ ਵਾਲੀ ਆ। ਦੱਸ ਦਿਓ ਵੀ ਮੇਨ ਇਤਿਹਾਸ ਕੀ ਹੈ ਇੱਥੋਂ ਦਾ।
ਤੇ ਤੇ ਬਾਬੇ ਭਾਈ ਭਗਤੂ ਦੀ ਜਗ੍ਹਾ ਹੈ ਜੀ।
ਭਾਈ ਭਗਤੂ ਜਗ੍ਹਾ ਚਰਾਂ ਦਾ ਉਹਨਾਂ ਦੀ।
ਹਾਂ, ਉਹਨਾਂ ਦੀ ਚਰਾਂਦ ਹੈ ਗਊਆਂ ਦੀ ਇਹ।
ਠੀਕ ਹੈ, ਜਿਵੇਂ ਆਪਾਂ ਬੀੜ ਕਹਿ ਦਿੰਦੇ ਸਿੱਖਾਂ ਵਾਲਾ ਸਾਡੇ ਉੱਥੇ ਉਹ ਸਿਸਟਮ ਹੈ, ਉਹ ਸਿਸਟਮ ਠੀਕ ਹੈ।
ਹਾਂ ਬੀੜ, ਹਾਂ ਤੁਹਾਡੇ ਸਿੱਖਾਂ ਵਾਲਾ, ਹਾਂ ਉਹੀ ਸਿਸਟਮ ਹੈ।
ਤਾਂ ਕਿੰਨੇ ਵਜੇ ਆਏ ਨੇ ਇੱਥੇ ਸੁਬਾਹ ਮਾਰਨਿੰਗ?
ਅਸੀਂ ਬਸ ਨੌ ਸਾਢੇ ਨੌ ਆ ਜਾਂਦੇ।
ਨੌ ਸਾਢੇ ਨੌ।
ਹਾਂ,
ਤੇ ਜਾਣੇ ਫਿਰ ਪੰਜ ਵਜੇ ਘਰੇ ਜਾ ਵੜਨਾ।
ਜਾਂਦੇ ਪੰਜ ਵਜੇ। ਹਾਂ, ਜਦੋਂ ਆ ਕੱਖ ਪੱਠਾ ਹੋ ਗਿਆ, ਸਾਉਣ ਭਾਦੋ ਚ ਕੱਖ ਹੋ ਜਾਣਗੇ ਇਹ ਚ ਬਹੁਤ, ਉਦੋਂ ਅਸੀਂ ਛੇ ਸਾਢੇ ਛੇ ਵੀ ਕਰ ਦਿੰਦੇ।
ਹੂੰ ਅੱਛਾ, ਉਦੋਂ ਹਨੇਰਾ ਵੀ ਕਰ ਦਿੰਦੇ ਆ,
ਉਦੋਂ ਫਿਰ ਬਣਾ ਥੱਲੇ ਬੈਠੇ ਰਹਿੰਦੇ ਮੌਜ ਨਾਲ ਪਸ਼ੂ ਚਰਦੇ ਫਿਰਦੇ ਆ।
ਆਪੇ ਚਰਦੇ ਫਿਰਦੇ।
ਜਦੋਂ ਟਾਈਮ ਹੋ ਗਿਆ ਛੇ ਸਵਾ ਛੇ ਦਾ, ਉਦੋਂ ਛੱਪੜ ਨੂੰ ਆਉਣਗੇ।
ਠੀਕ ਹੈ।
ਅਸੀਂ ਮਗਰ ਲੱਗ ਜਾਂਦੇ, ਪਿੰਡ ਨੂੰ ਤੁਰ ਜਾਂਦੇ ਹਾਂ ਬਸ ਪੀਤੇ ਪਾਏ।
ਘਰ ਦੇ ਆਏ ਨੀ ਉੱਥੇ ਜਾ ਕੇ ਬਹਿ ਜਾਂਦੇ ਘ- ਘਰੇ ਮਾੜਾ ਮੋਟਾ ਨਿਗਾਹ ਕਿ ਨਹੀਂ ਜਮਾਂ ਨਹੀਂ ਕੁਛ ਕਹਿੰਦੇ ਜਵਾਕ ਲੈ ਜਾਓ।
ਨਹੀਂ ਨਹੀਂ, ਕੁਛ ਨਹੀਂ ਕਹਿੰਦੇ, ਉਹ ਤਾਂ ਕਹਿੰਦੇ ਲੈ ਜਾਓ। ਹਾਂ, ਉਹ ਬਹੁਤ ਵਧੀਆ, ਬਹੁਤ ਵਧੀਆ ਸ਼ਾਂਤੀ ਹੈ।
ਇੱਥੇ ਆ ਕੇ ਮਨ ਨੂੰ ਸ਼ਾਂਤੀ ਬਹੁਤ ਮਿਲਦੀ ਹੈ ਨਾ। ਹੂੰ, ਨਾ ਕੋਈ ਮੱਖੀ ਨਾ ਮੱਛਰ, ਪੂਰੀ ਠੰਡੀ ਹਵਾ ਆਈ ਜਾਂਦੀ ਹੈ।
ਨਾ ਨਾ, ਬਹੁਤ ਵਧੀਆ ਹਵਾ।
ਨਜ਼ਾਰੇ ਦਾ ਦਿਨ ਕੱਢਦੇ ਆ ਜੀ, ਨਜ਼ਾਰੇ ਦਾ।
ਕਿੰਨੀ ਗਰਮੀ ਹੋਵੇ ਬਾਹਰੋਂ ਏਸੀ ਗੱਡੀ ਚੋਂ ਇੱਥੇ ਆ ਜੂਗਾ ਅਗਲਾ ਆਖੂ ਯਾਰ ਆਹ ਤਾਂ ਨਜ਼ਾਰਾ ਹੀ ਆ ਗਿਆ।
ਹਾਂ, ਨਹੀਂ ਏਸੀ ਚੋਂ ਨਿਕਲ ਕੇ ਊਂ ਖੜਦੇ ਆ ਤਾਂ ਪਿੰਡਾ ਮੱਚਦਾ, ਇੱਥੇ ਸ਼ਾਂਤੀ ਆ ਜਾਂਦੀ ਹੈ ਜਮਾਂ,
ਇੱਥੇ ਸ਼ਾਂਤੀ ਆ ਜਾਂਦੀ ਹੈ ਜਮਾ, ਗਰਮਾਇਸ਼ ਹੀ ਨਹੀਂ ਆਉਂਦੀ ਇੱਥੇ।
ਗਰਮਾਇਸ਼ ਨਹੀਂ ਆਉਂਦੀ। ਜਿਹੜਾ ਉਹ ਬਾਪੂ ਛੱਪੜ ਆ ਉੱਥੇ ਆਪਾਂ ਪਾਣੀ ਖੜਾ ਇੰਨਾ, ਉਹ ਫਿਰ ਇੱਧਰ ਦਾ ਰੇਤਾ ਜਿਵੇਂ ਸਾਰੇ ਹੁਣ ਸੁੱਕਾ ਪਿਆ ਥਾਂ, ਤੇ ਉਹ ਫਿਰ ਇੰਨਾ ਪਾਣੀ ਕਿਵੇਂ ਸਿਸਟਮ ਉਹ?
ਹਾਂਜੀ ਹਾਂਜੀ, ਉਹ ਪਾਣੀ ਇਹ ਤਾਂ ਕੁਦਰਤ ਵੱਲੋਂ ਵੀ ਆ ਜਾਂਦਾ, ਕਿਤੇ ਨਹਿਰ ਦਾ ਆ ਜਾਂਦਾ, ਫਿਰ ਮੀਂਹ ਪੈ ਗਿਆ ਉਹ ਵੀ ਆ ਜਾਂਦਾ, ਨਹੀਂ ਫਿਰ ਇਹਦੀ ਮਿਹਰ ਹੋ ਜਾਂਦੀ ਹੈ, ਪਾਣੀ ਤੇ ਇੱਥੋਂ ਮੁੱਕਦਾ ਨਹੀਂ।
ਹੂੰ ਉਹ ਵੀ ਆ ਜਾਂਦਾ।
ਬਾਬਾ ਆਪ ਹੀ ਲਿਆਉਂਦਾ, ਆਪ ਹੀ ਲਿਆਉਂਦਾ, ਉਹਦੀ ਕਿਰਪਾ ਹੈ ਬਸ।
ਅੱਛਾ, ਬਾਬਾ ਆਪ ਹੀ ਲੈਂਦਾ, ਇੰਨੀ ਕਿਰਪਾ ਇੱਥੇ ਜਗ੍ਹਾ।
ਇਹ ਚੋਂ ਜੇ ਸਾਨੂੰ ਦੱਸਿਆ ਨਾ ਵੀ ਪਾਣੀ ਘਟ ਗਿਆ, ਉਹ ਐ ਨਹੀਂ ਪਤਾ ਵੀ ਕਿੱਧਰੋਂ ਪਾਣੀ ਆ ਜੀ, ਉਹਦੀ ਮਿਹਰ ਤੜਕੇ ਨੂੰ ਭਰਿਆ ਪਿਆ ਹੁੰਦਾ, ਉਹਦੀ ਮਿਹਰ ਹੈ।
ਹੂੰ। ਤੜਕੇ ਨੂੰ ਭਰਿਆ ਪਿਆ ਹੁੰਦਾ।
ਮੋਟਰ ਛੱਡ ਕੇ ਸੌਂ ਜਾਂਦਾ ਤੇ ਬੰਨ ਤੋੜ ਲੈਂਦਾ ਬਾਬਾ, ਗਾਂਹ ਲੈ ਆਉਂਦਾ,
ਬਾਬਾ ਹੀ ਲਿਆਉਂਦਾ, ਬੰਨ ਤੋੜ ਕੇ ਸਾਰਾ ਇੱਥੇ ਲੈ ਆਉਂਦਾ
ਬਾਬਾ ਆਪ ਹੀ ਦੱਸਦਾ।
ਆਪ ਹੀ ਲਿਆਉਂਦਾ ਪਾਣੀ।
ਅੱਛਾ, ਯਾਰ ਨੀਰੂ ਕਿਆ ਰੁਕਦਾ ਹੈ,
ਨਾ।
ਹਾਂ,
ਇਹ ਨਹੀਂ ਰੁਕਿਆ ਫਿਰ ਤਾਂ ਭਰਿਆ ਦੀ ਨਾ ਇਹ, ਐ ਨਹੀਂ ਪਤਾ ਵੀ ਕਿਹਦੀਆਂ ਫੱਟੀਆਂ ਚੱਕ ਲੈਂਦੀਆਂ ਬਾਬੇ ਨੇ।
ਸਾਰਾ ਭਰਿਆ ਹੀ ਹੁੰਦਾ। ਠੀਕ ਆ, ਤੂੰ ਤਾਂ ਲੜ ਪੈਂਦੇ ਪਾਣੀ ਨਾਲ ਤੇ ਬਾਬੇ ਨਾਲ ਕਿਹੜਾ ਲੜੂ ਹਨਾ, ਪੁੱਛਦੇ ਨਹੀਂ।
ਬਾਬੇ ਦਾ ਪੁੱਛਦਾ ਹੀ ਨਹੀਂ, ਫਿਰ ਅਗਲਾ ਕਹਿੰਦਾ ਤਾਂ ਭਿਆਣੇ ਚ ਗਿਆ।
ਥਾਪੜ ਕੇ ਸਮਾ ਦਿੰਦਾ ਵੀ ਤੂੰ ਪਿਆਰ ਹੈ, ਆਰਾਮ ਕਰ,
ਪਿਆਰ ਹੈ ਰਾਵਣ, ਮੈਂ ਲਾਉਂਦਾ ਪਾਣੀ ਹੈ।
ਯਾਰ ਮੈਂ ਲਾਉ।
ਹਾਂ ਤੇਰਾ ਪਾਣੀ ਮੈਂ ਲਾਉਣਾ।
ਠੀਕ ਹੈ।
ਹਾਂ,
ਤੇ ਕਿੰਨੀ ਇਹ ਜਗ੍ਹਾ ਕਿੰਨੀ ਆ ਸਾਰੀ?
ਇਹ ਚਾਰ ਪੰਜ ਸੌ ਕਿੱਲਾ ਹੈ ਜੀ।
ਚਾਰ ਪੰਜ ਸੌ ਕਿੱਲਾ।
ਹਾਂ,
ਚਾਰ ਪੰਜ ਸੌ ਕਿੱਲੇ ਦੇ ਵਿੱਚ ਆਹੀ ਜੰਗਲ ਹੀ ਆ ਕਿ ਵਿੱਚ ਕੋਈ ਬੀਜ,
ਨਾ ਜੰਗਲੀ ਆਹੀ ਆਹੀ ਕੁਛ ਹੀ ਹੈ ਜੀ।
ਆਹੀ ਕੁਛ ਹੈ ਜੀ।
ਕੋਈ ਬੀਜ ਬੂਜ ਕੁਛ ਨਹੀਂ, ਵਿਹਲੀ
ਨਾ
ਥੋੜੀ
ਪਈ ਆ ਸਾਰੀ?
ਥੋੜੀ ਘਣੀ ਆ ਬਾਬਿਆਂ ਦੀ ਬੀਜੀ
ਕਣੀ ਆਪ ਬਾਬੇ ਜਿੰਨੀ ਕੁ ਲੋੜ ਹੈ ਬੀਜ ਲੈਂਦੇ ਆ।
ਉਨੀ ਕੁ ਬੀਜ ਲੈਂਦੇ ਆ।
ਹਾਂ, ਜਿੰਨੀ ਕੁ ਚਿੱਤ ਮੰਨਦਾ ਉਹਨਾਂ ਦਾ।
ਨੇੜੇ।
ਅੱਛਾ, ਜਗ੍ਹਾ ਬਣੀ ਆ ਜਿਹੜੀ ਇਹ ਬਾਬਿਆਂ ਦੀ,
ਹਾਂ,
ਡੇਰਾ ਭੈਣਾ ਸਾਹਿਬ ਹੈ ਜੀ।
ਡੇਰਾ ਭਿਆਣਾ ਸਾਹਿਬ ਇਹ ਭਾਈ ਭਗਤ ਦੀ ਜਗ੍ਹਾ।
ਹਾਂ, ਬਾਬੇ ਭਾਈ ਭਗਤੂ ਦੀ ਜਗ੍ਹਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਇਹ ਬੁਰਜ ਬਣਾਇਆ ਸੀ ਬਾਬੇ ਹਰ ਰੰਗ ਨੇ, ਪਹਿਲਾਂ ਸੀ ਇਹ ਕੱਚਾ, ਫਿਰ ਇਹ ਬਾਬੇ ਹਰ ਰੰਗ ਨੇ ਇੱਥੇ ਭੱਠਾ ਪਾਇਆ।
ਕੱਚਾ ਸੀ ਪਹਿਲਾਂ ਸਾਰਾ ਇਹ। ਹੂੰ ਹੂੰ ਹੂੰ
ਆ ਜਿੱਥੇ ਦਫ਼ਤਰ ਖੜੇ ਆ, ਉਹਨਾਂ ਦੀ ਮਿਹਰ ਵੇਖ ਵੀ ਵਿੱਚ ਹੀ ਬਣ ਖੜਿਆ, ਵਿੱਚ ਹੀ ਇੱਟ ਪਕਾਈ ਹੈ।
ਵਿੱਚ ਹੀ
ਤੇ ਲੱਕੜ ਇੱਥੋਂ ਲਈ ਨਹੀਂ
ਲੱਕੜ ਇੱਥੋਂ
ਲੱਕੜ ਲਈ ਨੇ
ਨਾ,
ਲਈ ਨਹੀਂ, ਲੱਕੜ ਬਾਹਰੋਂ ਸਾਰੀ।
ਸਾਰੀ ਲੱਕੜ।
ਲੱਕੜ ਸਾਰੀ ਬਾਹਰੋਂ।
ਤੇ ਉਹ ਬਣ ਵੀ ਵੇਖੋ ਵੀ ਇੰਨੇ ਭੱਠੇ ਦੇ ਤਾਅ ਦੇ ਵਿੱਚ ਉਹ ਬਣ ਨਹੀਂ ਸੁੱਕੀ, ਇੰਨੀ ਇੱਟ ਬਣਾਈ।
ਹੂੰ।
ਫਿਰ ਉਹ ਬੁਰਜ ਪੱਕਾ ਕਰਿਆ ਬਾਬੇ ਨੇ, ਬਾਹਰੋਂ ਲੱਕੜ ਲਿਆਂਦੀ ਸਾਰੀ, ਬੇਰੀਆਂ, ਕਿੱਕਰ, ਜੰਡ ਬਾਹਰੋਂ ਬਹੁਤ ਸੀ।
ਠੀਕ।
ਜਿਹਨੂੰ ਕਹੇ ਤਾਂ ਅਗਲਾ ਕਹਿੰਦੇ ਲੈ ਜਾਓ ਬਾਬਾ।
ਜਿਹੜੇ ਜੇ ਵਿਰਾਸਤੀ ਰੁੱਖਾਂ ਦੀ ਗੱਲ ਕਰਗੇ ਬਾਪੂ ਹਨਾ, ਜਿਹੜੇ ਪੁਰਾਣੇ ਰੁੱਖ ਆ ਉੱਥੇ ਇੱਥੇ ਕਿਹੜੇ ਕਿਹੜੇ ਆ? ਜਿਵੇਂ ਜੰਡ ਤੇ ਉਹ ਤਾਂ ਆਪਾਂ ਦੇਖ ਲਿਆ ਵਾਣਾ।
ਇੱਥੇ ਬੇਰੀਆਂ, ਮਲੇ, ਦੇਸੀ ਕਿੱਕਰਾਂ, ਪਹਾੜੀ ਕਿੱਕਰਾਂ, ਤੂਤ, ਡੇਕਾਂ, ਪਰਕੈਨਾ।
ਹੂੰ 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 ਹੂੰ
ਇਹਦੇ ਚ ਮੈਂ ਨਾ ਟੋਟਲੀ ਦਰਖਤ ਰੋਕਰੀ ਆਪਾਂ ਕੋਈ ਐ ਨਹੀਂ ਵੀ ਇਹ ਚ ਦਰਖਤ ਹੋਣਾ ਨਹੀਂ।
ਕੁੱਲ ਚੀਜ਼ ਹੈ, ਕੁੱਲ ਚੀਜ਼ ਹੈ।
ਟੋਟਲ ਕੁੱਲ ਦਰਖਤ ਹੈਗਾ।
ਕੁੱਲ ਦਰਖਤ ਹੈ ਜੀ, ਕੁੱਲ ਦਰਖਤ ਹੈ ਜੀ, ਕੁੱਲ।
ਹਾਂ, ਫੁੱਲ ਦਰਖਤ ਹੈ।
ਜੇ ਨਵੇਂ ਮੁੰਡੇ ਦਾ ਹੁਣ ਚੱਲ ਸਾਡੇ ਵਰਗੇ ਤਾਂ ਅੰਦਰ ਏਸੀ ਲਾ ਲੈਂਦੇ, ਬਾਹਰ ਡਾ ਲੈਂਦੇ ਹਨਾ।
ਹਾਂ,
ਤੇ ਬਾਪੂ ਉਹਨਾਂ ਨੂੰ ਜਿਵੇਂ ਹੁਣ ਪਤਾ ਹੀ ਨਹੀਂ ਕਈਆਂ ਨੂੰ ਤਾਂ ਜਗ੍ਹਾ ਤਾਂ ਇੱਥੇ ਵੀ ਹੈਗੀ ਨੇੜੇ ਤੇੜੇ ਵੀ ਹਨਾ,
ਉਹ ਫਿਰ ਹੁਣ ਮੂਵੀ ਮੂਵੀ ਪਾਉਂਦੇ ਜੀ, ਇਹ ਤੋਂ ਪਤਾ ਲੱਗਦਾ ਚੰਡੀਗੜ੍ਹ ਤੱਕ ਦੀ ਦੁਨੀਆ ਆਉਂਦੀ ਹੈ ਵੇਖਣ ਨੂੰ,
ਉਦੋਂ ਪਤਾ ਲੱਗਦਾ ਉਹ। ਹਾਂ, ਜਿਹੜਿਆਂ ਨੂੰ ਪਤਾ, ਜਿਨ੍ਹਾਂ ਨੂੰ ਸ਼ੌਂਕ ਆ ਐਡਵੈਂਚਰ ਦਾ, ਉਹ ਆਉਂਦੇ ਆ ਬਾਹਰ ਘੁੰਮਣ ਫਿਰਨ ਦਾ।
ਸ਼ੌਂਕ ਹੈ, ਉਹ ਉਹ ਆਉਂਦੇ ਆ। ਹਾਂ, ਘੁੰਮਣ ਉਹ ਆਉਂਦੇ ਆ।
ਪਰ ਆਉਣਾ ਚਾਹੀਦਾ ਨਾ ਬਾਪੂ, ਜਿਵੇਂ ਵਿਰਾਸਤੀ ਵੇਖਣੀ ਚਾਹੀਦੀ ਹੈ, ਪਤਾ ਲੱਗਦਾ।
ਜਗ੍ਹਾ ਵੇਖਣੀ ਚਾਹੀਦੀ ਹੈ ਜੀ ਵਿਰਾਸਤ ਵੀ ਇਹ ਜਗ੍ਹਾ ਇੰਨੀ ਸਦੀਆਂ ਦੀ ਕਿਵੇਂ ਪਈ ਹੈ।
ਦਰਸ਼ਨ ਮੇਲਾ ਜ਼ਰੂਰ ਕਰਨਾ ਚਾਹੀਦਾ।
ਦਰਸ਼ਨ ਮੇਲਾ ਜ਼ਰੂਰ ਕਰਨਾ ਚਾਹੀਦਾ।
ਹਾਂ, ਤੇ ਕੋਈ ਇਹਦੇ ਚੋਂ ਰਲਾਉਂਦਾ ਨਹੀਂ, ਐ ਨਹੀਂ ਜ਼ਿਮੀਂਦਾਰ ਦੀ ਵੱਟ ਨਾਲ ਵੀ ਇਹਦੇ ਨਾਲ ਰਲਾ ਲੂਗਾ, ਛੱਡ ਦੂ, ਰਲਾਉਂਦਾ ਨਹੀਂ।
ਹੂੰ। ਛੱਡ ਦੂ ਥਾਂ, ਲਾਉਂਦਾ ਨਹੀਂ, ਘਾਟਾ ਪਾਊਗਾ।
ਜੇ ਰਲਾਊਗਾ ਉਹਨੂੰ ਘਾਟਾ ਪਾਊ।
ਤੇ ਜੇ ਖੁੱਲੇ ਦਿਲ ਨਾਲ ਸੱਚੇ ਮਨ ਨਾਲ ਆਉਂਦੇ ਆ ਆਪਦਾ ਫਿਰ ਪਾਉ ਬਾਰਾਂ ਹੀ ਆ।
ਸਾਡੇ ਸਾਡੇ ਇੱਥੇ ਖੇਤੀ ਦੇ ਹੁੰਦੇ ਸੀਗੇ, ਉਹਨਾਂ ਦੇ ਹੈ ਨਹੀਂ ਸੀ ਕੋਈ ਜਵਾਕ ਜੱਲਾ।
ਹੂੰ
ਉਹ ਇੱਥੇ ਵਾਹਣ ਵਾਹੀ ਜਾਂਦਾ ਸੀ, ਉਹਨਾਂ ਸੀਰੀ ਤੇ ਆਪ ਵੀ ਸੀ ਖੇਤਾਂ ਸਿਆਂ ਤੇ ਬਾਬੇ ਜਾ ਵੜੇ।
ਹੂੰ।
ਬਾਬੇ ਉਹਨਾਂ ਨਾਲ ਦੇ ਖੇਤਾਂ ਸਿਆਂ ਵੱਟ ਜੀ ਸਿੱਧੀ ਕਰਦੇ, ਉਹਦੇ ਜੀ ਲਓ ਮਹਾਰਾਜ ਸਿੱਧੀ ਕਰਤੀ ਇਹਨੇ।
ਹਾਂ, ਕਰਤੀ। ਹਾਂ,
ਉਹਦੇ ਛੇ ਪੁੱਤ ਹੋਏ ਵੀ ਤੇ ਹਾਂ, ਇੱਕ ਕੁੜੀ ਤੇ ਪਿੰਡ ਵੱਜਿਆ ਪਿਆ ਉਹਨਾਂ ਦਾ ਸਾਰਾ।
ਸ਼ੀਪ ਸਾਰਾ ਉਹਨਾਂ ਦਾ।
ਹਾਂ, ਨਹਿਰ ਉੱਤਰ ਹੁਣ ਦਰਵਾਜ਼ੇ ਉਹਨਾਂ ਦੇ ਹੀ ਹੈ।
ਨਹਿਰ ਉੱਤਰ ਦੇ ਉਹਨਾਂ ਦੇ ਘਰ ਹੀ ਆ ਸਾਰੇ ਦਰਵਾਜ਼ੇ।
ਠੀਕ ਹੈ।
ਉਹਨੇ ਦੋ ਕਿੱਲੇ ਛੱਡਤੀ ਕਿ ਤਿੰਨ ਛੱਡਤੀ, ਜਿੰਨੀ ਬਾਬਿਆਂ ਨੇ ਕਹਿਤਾ ਵੀ ਐ ਸਿੱਧੀ ਕਰ ਦਿਓ, ਤੇ ਫਿਰ ਪਾਉ ਬਾਰਾਂ ਹੀ ਕਰਦੇ ਆ। ਨਹੀਂ, ਹਾਂ, ਨਹੀਂ ਫਿਰ ਖਬਰ ਨਹੀਂ ਊਂ ਹੀ ਜਾਂਦੇ ਹੈ ਤੇ ਰੰਗ ਲਾਤੇ ਮਹਾਰਾਜ।
ਉਹਨਾਂ ਦੀਆਂ ਫਿਰ ਸਿੱਧੀਆਂ ਹੀ ਪੈਂਦੀਆਂ ਹੁਣ, ਉਹੀ ਜਾਂਦੇ। ਤੇ ਇਹ ਬਾਪੂ ਜੇ ਗੱਲ ਕਰਕੇ ਹੁਣ ਚਲੋ ਆਪਾਂ ਕਈ ਤਾਂ ਕਹਿ ਦਿੰਦੇ ਆ ਉਹੀ ਆਇਆ ਹਨਾ, ਵਿੱਚ ਉਹ ਜਿਹੇ ਵੀ ਹੁੰਦੇ ਆ ਨਹੀਂ ਵੀ, ਪਰ ਜੇ ਗੱਲ ਕਰਕੇ ਹੁਣ ਤੁਸੀਂ ਉਮਰਾਂ ਲੰਘਾ ਲਈਆਂ, ਠੀਕ ਆ, ਹੁਣ ਤੁਹਾਡੀ ਸੱਤਰ ਸੱਤਰ ਸਾਲ ਦੀ ਉਮਰ ਹੋਈ ਪਈ ਆ, ਤਾਂ ਤੁਸੀਂ ਤਾਂ ਆਪ ਤੁਹਾਡੇ ਬਜ਼ੁਰਗਾਂ ਨੇ ਤਾਂ ਨਾਲ ਵੇਖਿਆ ਇੱਥੇ ਸਾਰਾ ਕੁਝ।
ਹਾਂ ਹਾਂ ਹਾਂਜੀ, ਹਾਂ ਹਾਂ, ਸੱਤਰ ਸਾਲ ਵੇਖਿਆ ਵੇਖਿਆ ਸਾਨੂੰ ਦੱਸਦੇ ਰਹੇ ਆ ਵੀ ਅਸੀਂ ਐਦੂ ਵੀ ਸੰਘਣੀ ਵੇਂਦੇ ਸੀ ਇਹਨੂੰ।
ਇਦੋਂ ਵੀ ਸੰਘਣੀ
ਹਾਂ, ਵੀ ਐ ਪਤਾ ਨਹੀਂ ਲੱਗਦਾ ਸੀ, ਇੰਨੀ ਜ਼ਿਆਦਾ ਸੰਘਣੀ ਸੀ ਇਹ, ਲੰਘਿਆ ਨਹੀਂ ਜਾਂਦਾ ਸੀ, ਬਹੁਤ ਸੰਘਣੀ।
ਵੀ ਵੈਦੀ ਲੰਘਿਆ ਨਹੀਂ ਜਾਂਦਾ ਸੀਗਾ। ਠੀਕ ਹੈ। ਇੱਕ ਬਾਪੂ ਇੱਥੇ ਤੁਸੀਂ ਦੱਸ ਰਹੇ ਸੀ ਗਣੀ ਕੈਮਰਾ ਆਫ ਗਲੋਟੂ ਖਣੀ ਕੀ ਹੋ ਗਈ ਜਾਂਦੇ ਆਲੂ ਵਰਗੇ ਜਿਹੜੀ ਗਲੋਟ,
ਗਲੋਟ ਗਲੋਟ ਤੇ ਚਪਾੜਾਂ ਇਹਦੇ ਵਿੱਚ ਹੁੰਦੀਆਂ, ਚਪਾੜਾਂ ਚਪਾੜ ਵੀ ਹੁੰਦੀ ਹੈ, ਜੋੜੀ ਹੁੰਦੀ ਹੈ, ਜਿਵੇਂ ਗਲੋਟ ਹੈ, ਜਿਵੇਂ ਤੀਵੀਂ ਪੁਰਸ਼ ਦੀ ਜੋੜੀ ਹੈ, ਨਰਮਤਾ ਬਸ ਹੈ ਜੋੜੀ ਆ, ਉਵੇਂ ਜੋੜੀ ਹੁੰਦੀ।
ਗਲੋਟ ਤੇ ਚਪਾੜਾਂ, ਚਪਾੜਾਂ ਹਾਂ ਨਰ ਮਾਦਾ ਕਹਿ ਦਈਏ ਜਿਵੇਂ, ਹਾਂ ਉਹ ਉਵੇਂ ਹੁੰਦੀ ਹੈ ਜੋੜੀ ਇਹ। ਅੱਛਾ, ਇਹ ਖਾਣ 'ਚ ਵਧੀਆ ਸਵਾਦ ਹੁੰਦੀ ਹੈ
ਵਧੀਆ ਵਧੀਆ ਪੱਤ ਉਹਦੇ ਖੱਟੇ ਹੁੰਦੇ ਆ, ਵਧੀਆ ਕਰਾਰੇ।
ਕਰਾਰੇ।
ਹਾਂ,
ਠੀਕ ਆ।
ਸਾਉਣ ਦੇ ਮਹੀਨੇ ਆਇਓ ਸਾਡੇ ਕੋਲੇ, ਤੁਹਾਨੂੰ
ਤੁਹਾਨੂੰ
ਸਾਉਣ
ਖਵਾਵਾਂਗੇ ਕੱਢ ਕੇ।
ਖਵਾਵਾਂਗੇ, ਸਾਉਣ ਦੇ
ਦੇ ਮਹੀਨੇ,
ਹਾਂ, ਸਾਉਣ ਚ।
ਮਹੀਨੇ ਆਇਓ।
ਸਾਉਣ ਦੇ ਮਹੀਨੇ ਮੀਂਹ ਪੈਂਦਾ ਉਹ ਤਾਂ ਫਿਰ ਨਜ਼ਾਰਾ ਹੀ ਵੱਖਰਾ ਹੀ ਆ ਨਾ
ਹਾਂ, ਤੁਸੀਂ ਆਇਓ, ਤੁਹਾਨੂੰ ਕੱਢ ਕੇ ਖਵਾਵਾਂਗੇ ਫਿਰ।
ਹਾਂ, ਹੁਣ ਤਾਂ ਹਰੇ ਬਾਈ ਤੁਹਾਨੂੰ ਦਿਸੂ ਸਾਰੀ
ਸਾਰੀ
ਹਾਂ,
ਸਾਰੀ ਤੁਸੀਂ ਫੋਟੋ ਕਰੋਗੇ, ਹਰੀ ਹਰੀ ਧਰਤੀ ਦਿਸੂ ਆ, ਮੱਚੀ ਧਰਤੀ।
ਹਰੀ ਹਰੀ ਮੱਚੀ ਧਰਤੀ ਦੇ।
ਆਹ ਹਾਂ, ਰੁੱਤ ਜੀ
ਹੁਣ ਤਾਂ ਚਲ ਰੁੱਤ ਉਹ ਜੀ ਆ ਗਈ, ਫਿਰ ਵੀ ਆਹ ਬਾਪੂ ਹੁਣ ਆਹ ਬਾਅਦ ਚ ਲਾ ਦੇ ਫਿਰ, ਜਿਵੇਂ ਤੂਤ ਖੜੇ ਬਹੁਤ ਸੋਹਣੇ ਸੰਘਣੀ ਛਾਂ ਹੋਈ ਪਈ ਹੁਣ ਕੇਲੇ ਵਗੈਰਾ।
ਇਹ ਇੱਥੇ ਇੱਥੇ ਲਾ ਲੂ ਤੇ ਅਸੀਂ ਤੂਤ ਕੇਲੇ ਲਾਤੇ ਆ, ਹੋਰ ਦਰਖਤ ਲਾ ਦਿੰਦੇ ਆ, ਅਮਰੂਦਾਂ ਦੇ ਲਾਤੇ ਇਹਦੇ
ਹੂੰ
ਇਹਨੂੰ ਕੇਲੇ ਲੱਗਦੇ ਆ, ਪੱਕਦੇ ਆ, ਅਸੀਂ ਖਾਂਦੇ ਆ।
ਚ ਕੇਲੇ ਪੱਕਦੇ ਆ।
ਪੱਕਦੇ ਆ।
ਹਾਂਜੀ,
ਆਹ ਅੰਬ ਲਾਈ ਬੈਠੇ ਮੈਨੂੰ ਲੱਗਦਾ।
ਅੰਬ ਇਹ
ਆਏ ਅੰਬ।
ਠੀਕ ਆ, ਅੰਬਾਂ ਇਹ ਮਾਨਸਾ ਤੋਂ।
ਮਾਨਸਾ ਤੋਂ ਸੀ, ਉਹ ਤੋਂ ਨਾ ਇੱਥੇ ਅੰਬ ਡਿੱਗ ਪਿਆ ਖਾਂਦੀ ਤੋਂ, ਉਹਨੇ ਚੱਕਿਆ ਨਹੀਂ ਸੀ, ਮਿੱਟੀ ਪਾਤੀ, ਹਰਾ ਹੋ ਗਿਆ।
ਅੱਛਾ ਅੱਛਾ, ਅੰਬ ਖਾਂਦੇ ਤੋਂ ਡਿੱਗ ਪਿਆ।
ਹਾਂ, ਇਹ ਅੰਬਾਂ ਦਾ ਨਸਲ ਵੀ ਵਧੀਆ ਹੈ।
ਇਹ ਇਹ ਫਿਰ ਵਾਕਈ ਕਿਰਪਾ ਵਾਲੀ ਗੱਲ ਹੀ ਆ ਨਾ ਬਾਪੂ, ਜਿਵੇਂ ਵੀ ਉਹ ਸੱਟ ਕੇ ਹਰੀ ਹੁੰਦੀ ਹੈ ਚੀਜ਼ ਹੈ ਨਾ, ਤੁਰੇ
ਹਾਂ,
ਹਾਂਜੀ,
ਬਸ ਆ ਤੁਰੇ ਜਾਂਦੇ।
ਜਾਂਦੇ ਤੁਰੇ ਜਾਂਦੇ ਹਰੀ।
ਇੱਧਰ ਪੰਜ ਸੱਤ ਬੂਟੇ ਲਾਏ ਆ, ਜਾਮਣਾ, ਅਮਰੂਦ, ਨਿੰਬੂ, ਤੇ ਇੱਥੇ ਸਾਨੂੰ ਉਹ ਦੇ ਕੇ ਗਏ ਆ ਬਾਗਬਾਨੀ ਵਾਲੇ, ਉਹ ਪੰਜ ਛੇ ਬੂਟੇ ਲਾਏ ਵੇ ਆ ਸਾਡੇ।
ਹੂੰ ਹੂੰ ਮੁੱਕਦਾ ਹੀ ਨਹੀਂ ਜਾਣੀ ਕਿਥੇ, ਆਮ ਹੀ ਆ ਚੀਜ਼, ਘਾਟਾ ਕੋਈ ਨਹੀਂ, ਵਧਣਾ ਹੀ ਆ
ਹਾਂ ਹਾਂਜੀ, ਹਾਂ ਹਾਂ, ਅਸੀਂ ਤਾਂ ਲਾਈ ਜਾਂਦੇ ਆ ਜੀ ਕੁਛ ਨਾ ਕੁਛ।
ਨਾ ਨਾ, ਜਿਵੇਂ ਉਹ ਉਹ ਬੂਝਾ ਇੱਕ ਕੜੀ ਪੱਤੇ ਦਾ ਲਾਇਆ ਵਾ, ਉਹ ਪਰੇ ਉਹ ਪਿਲਕਣ ਲਾਈ ਵੀ ਹੈ, ਛਾਂ ਬਹੁਤ ਚੰਗੀ ਹੈ ਉਹਦੀ,
ਆਪੇ ਹੀ। ਉਹ ਕੜੀ ਪੱਤੇ ਦਾ ਇਹ ਫਲਕਣ ਲਾਈ ਵੀ ਹੈ ਸਾਨੀ, ਸਾਰੇ ਦਰਖਤ ਕੰਮ ਆਉਣ ਵਾਲੇ ਹੀ ਆ। ਤੇ ਬਾਪੂ ਇੱਥੇ ਤੁਸੀਂ ਦੱਸ ਰਹੇ ਸੀਗੇ ਵੀ ਫਿਲਮ ਦੀ ਸ਼ੂਟਿੰਗ ਵੀ ਹੋਈ ਆ ਹੀਰ ਰਾਂਝਾ ਦੀ, ਇੱਥੇ ਇਸੇ ਝੌਂਪੜੀ 'ਚ ਹੋਈ ਹੈ।
ਕੰਮ ਆਉਣ ਵਾਲੇ। ਹਾਂ, ਹੀਰ ਰਾਂਝਾ ਫਿਲਮ ਹੋਈ ਹੈ ਭਗਵਾਨ, ਹਾਂ, ਇਸੇ ਝੋਪੜੀ ਜੀ ਹਰਭਜਨ ਮਾਨ ਨੇ।
ਠੀਕ ਹੈ, ਹੀਰ ਰਾਂਝਾ ਦੀ ਸ਼ੂਟਿੰਗ ਹਰਭਜਨ ਮਾਨ ਨੇ। ਤੇ ਹੋਰ ਵੀ ਬਹੁਤ ਸ਼ੂਟਿੰਗਾਂ ਹੋਈਆਂ ਮੋੜ ਦੀ, ਜਿਵੇਂ ਤੁਸੀਂ ਕਹੇ
ਮੌੜ ਦੀ ਹੋਈ ਹੈ, ਫਿਰ ਬਲੈਕੀਆ ਫਿਲਮ ਉਹ ਹੋਈ ਹੈ, ਫਿਰ ਇੱਥੇ ਹੋਰ ਜਿਹੜਾ ਚਿੱਤਰਕਾਰ ਹੈ ਗੁਰਤੇਜ, ਉਹ ਵੀ ਬਣਾ ਕੇ ਲੈ ਕੇ ਗਿਆ।
ਬਲੈਕੀਆ ਫਿਲਮ ਦੇ, ਹਾਂ ਗੁਰਤੇਜ ਉਹ ਵੀ ਬਣਾ ਕੇ ਲੈ ਗਿਆ।
ਉਹਨੇ ਉਹ ਉੱਥੇ ਜੇ ਗੱਡੀ ਜੀ ਮਚਾਈ ਸੀਗੀ, ਜਿਪਸੀ ਜੀ ਮਚਾਈ ਸੀ।
ਅੱਛਾ, ਜਿਪਸੀ ਮਚਾਈ ਸੀ।
ਹੂੰ
ਠੀਕ ਹੈ, ਉਹ ਫਿਰ ਉਹਨਾਂ ਨੂੰ ਮਨਜ਼ੂਰੀ ਮੰਜਾਰੀ ਲੈ ਕੇ ਆਉਂਦੇ ਹੋਣਗੇ ਊਂ ਤਾਂ ਨਾ, ਬਾਬਿਆਂ ਤੋਂ ਪੁੱਛ ਲੈਂਦੇ ਆ।
ਹਾਂ, ਇੱਥੇ ਬਾਬਿਆਂ ਤੋਂ ਪੁੱਛ ਲੈਂਦੇ ਆ।
ਠੀਕ ਆ। ਤੇ ਰੋਟੀ ਪਾਣੀ ਫਿਰ ਬਾਪੂ ਤੜਕੇ ਘਰੋਂ ਛਕ ਕੇ ਆ ਜਾਂਦੇ ਆ, ਚਾਹ ਕਰ ਲਈ।
ਰੋਟੀ ਪਾਣੀ ਘਰੋਂ ਸੀ, ਦੁੱਧ ਆਪਦਾ ਲਿਆਈ ਦਾ, ਇੱਥੇ ਚਾਹ ਬਣਾਈ ਦੀ ਇੱਕ ਵਜੇ, ਤੇ ਪਾਣੀ ਸਾਡੇ ਕੋਲ ਹੈਗਾ ਫਰਿੱਜ, ਦੁੱਧ 'ਚ ਅਸੀਂ ਪੱਤੀ ਪਾਉਣੀ ਆ ਬਸ, ਅਸੀਂ ਪਾਣੀ ਤਾਂ ਪਾਉਣਾ ਹੀ ਨਹੀਂ।
ਹੂੰ ਪਾਣੀ ਤਾਂ ਹੈਗਾ ਹੀ ਆ ਫਰਿੱਜ ਤੁਹਾਡੇ ਕੋਲੇ। ਹੂੰ ਠੀਕ ਆ।
ਜੇ ਕੋਈ ਹੋਰ ਸੰਗਤ ਆ ਗਈ ਫਿਰ ਤਾਂ ਅਸੀਂ ਬੇਸ਼ੱਕ ਦੋ ਗਲਾਸ ਪਾਣੀ ਦੇ ਪਾ ਲਈਏ, ਨਹੀਂ ਤਾਂ ਸਾਨੂੰ ਉਹੀ ਵਾਧੂ ਰਹਿੰਦਾ ਸਾਨੂੰ।
ਤੇ ਨਹੀਂ ਉਹੀ ਵਾਧੂ ਹੁੰਦਾ,
ਅਸੀਂ ਕਹਿੰਦੇ ਦੁੱਧ ਦਾ ਹੁੰਦਾ ਸਾਨੂੰ ਵਾਧੂ ਹੈ।
ਵਾਧੂ ਹੁੰਦਾ। ਤੇ ਹੁਣ ਜਿਵੇਂ ਆ ਜਾਨਵਰ ਆ ਫਿਰਦੇ ਆਪਣੇ ਪਸ਼ੂ ਚਰਦੇ ਫਿਰਦੇ ਆ ਨਾ, ਤੇ ਦੁੱਧ ਵੀ ਵਧੀਆ ਦਿੰਦੇ ਹੁਣ, ਜਿਵੇਂ ਇੱਥੇ ਭਾਂਤ ਭਾਂਤ ਦੀ ਜੜੀ ਬੂਟੀ ਖਾਂਦੇ ਆ।
ਹਾਂਜੀ ਹਾਂਜੀ ਹਾਂਜੀ, ਵਧੀਆ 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 ਵਾਧੂ ਖਾਂਦੇ ਆ, ਬਿਨਾਂ ਰੇਹ ਸਪਰੇਅ ਤੋਂ ਪੱਠੇ ਖਾਂਦੇ ਆ।
ਹਾਂ, ਉਹ ਮੱਝਾਂ ਝੋਟਿਆਂ ਵੀ ਤਕੜੀਆਂ ਪੂਰੇ ਹਨਾ, ਐ ਵੀ ਨਹੀਂ।
ਹਾਂ, ਪਾਣੀ ਪਾਣੀ ਪੀਣਾ ਵਧੀਆ ਕੱਸੀ ਦਾ ਸਾਫ ਸੁਥਰਾ ਪਾਣੀ ਪੀਣਾ।
ਹੂੰ ਠੀਕ ਹੈ।
ਤੇ ਠੀਕ ਆ ਬਾਪੂ, ਅਸੀਂ ਅ, ਮਾਰਾਂਗੇ ਗੇੜਾ ਫਿਰ ਸਾਉਣ ਚ।
ਜ਼ਰੂਰ ਆਇਓ,
ਆਇਓ, ਲਾਜ਼ਮੀ ਆਇਓ।
ਪੱਕਾ। ਤੇ ਉਦੋਂ ਅਸੀਂ ਉਹ ਵੀ ਲੈ ਕੇ ਜਾਵਾਂਗੇ ਤੁਹਾਥੋਂ ਗਲੋਟ ਵੀ।
ਲਾਜ਼ਮੀ। ਹਾਂ ਹਾਂ, ਤੁਹਾਨੂੰ ਦੇ ਦਾਂਗੇ।
ਨਾ ਲੈ ਜਾਓ, ਦੇਵਾਂਗੇ ਲਾਜ਼ਮੀ ਠੋਕ ਕੇ ਦੇਵਾਂਗੇ।
ਤੇ ਆਹ ਪੀਲਾਂ ਫਿਰ ਲੱਗਦੀਆਂ, ਤੁਸੀਂ ਕਹਿੰਦੇ ਹੁਣ ਥੋੜਾ ਚਿਰ ਹੀ ਹਟ ਗਏ।
ਪੀਲਾਂ ਲੱਗਦੀਆਂ, ਲੋ ਨਹੀਂ ਵਗਦੀ, ਥੋੜੇ ਚਿਰ ਦੀਆਂ ਹਟ ਗਿਆ, ਪਹਿਲਾਂ ਬਹੁਤ ਲੱਗਦੀਆਂ।
ਲੋ ਨਹੀਂ ਲੋਚ ਲੱਗਦੀਆਂ, ਲੋਚ ਲੱਗਦੀਆਂ।
ਅੱਛਾ, ਲੋਚ ਆ। ਪੂਰੀ ਗਰਮ- ਗਰਮੀ ਵਾਲਾ ਦਰਖਤ ਆ ਇਹ।
ਹਾਂ, ਗਰਮੀ ਵਾਲਾ।
ਜਦੋਂ ਫੁੱਲ ਲੋ ਆ ਗਈ ਉਦੋਂ ਹੀ ਪੀਲ ਲੱਗਣੀ ਆ।
ਹਾਂ, ਬਹੁਤ ਸਿਰੇ ਦੀਆਂ ਪੀਲਾਂ
ਮੌਰੋਂ ਪੀਲ।
ਲਓ ਵੀ ਜੇ- ਜੇ ਪੀਲਾਂ ਲੱਗੀਆਂ ਨਾ ਮਹਾਰਾਜ ਦੀ ਕਿਰਪਾ ਨਾਲ, ਤੇ ਤੁਹਾਨੂੰ ਦਰਸ਼ਕੋ ਪੀਲਾਂ ਵੀ ਦਿਖਾਵਾਂਗੇ ਆਪਾਂ, ਕਿਉਂਕਿ ਅਸੀਂ ਵੀ ਨਹੀਂ ਵੇਖੀਆਂ ਸਹੀ ਪੁੱਛੇ ਤਾਂ,
ਲੱਗਦੀਆਂ।
ਨਹੀਂ, ਫਿਰ ਵਿਖਾਵਾਂਗੇ ਜੇ ਲੱਗਿਆ ਪੀਲਾ।
ਕਿਉਂਕਿ ਹਾਂ ਅਸੀਂ ਸੁਣੀਆਂ ਹੀ ਆ ਪਿਓ ਦਾਦਿਆਂ ਤੋਂ।
ਨਾਲੇ ਤੁਹਾਨੂੰ ਬੀਜ ਦੇਵਾਂਗੇ ਫਿਰ ਪੀਲਾਂ ਦਾ, ਬੀਜ ਲਾ ਲਿਓ ਤੁਸੀਂ, ਲੱਗ ਜੂਗਾ ਲਾਣੇ ਦਾ।
ਹਾਂ, ਤੇ ਬੀ ਵੀ ਲਾਵਾਂਗੇ ਤੇ ਹੋਰ ਵੀ ਵਧੀਆ ਵਧੀਆ ਚੀਜ਼ਾਂ ਦਿਖਾਵਾਂ। ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਵਧੀਆ ਵੇਖਣ ਵਾਲੀ ਆ, ਅ, ਜਾਣਕਾਰੀ ਵਾਲੀ। ਤੇ ਬਾਕੀ ਬਾਪੂ ਤੋਂ ਆਪਾਂ ਹੋਰ ਜਾਣਕਾਰੀ ਲੈ ਕੇ ਆਪਾਂ ਸ਼ਾਰਟ ਪਾਵਾਂਗੇ। ਤੇ ਠੀਕ ਆ ਦਰਸ਼ਕੋ, ਧੰਨਵਾਦ।